ਸਾਹਮਣੇ ਕਿਸੇ ਨੂੰ ਵੀ ਸਾਡੇ ਕੋਲ ਪਹੁੰਚਾਓ, ਸਾਡੇ ਬੰਦਿਆਂ ਨੂੰ ਦੱਸੋ। ਬਿਲਕੁਲ। ਜੇ ਤੁਹਾਨੂੰ ਕੋਈ ਨਜਾਇਜ਼ ਤੰਗ ਕਰਦਾ, ਠੀਕ ਹੈ ਨਾ? ਕੋਈ ਕਿਸੇ ਤੋਂ ਦਬਣ ਦੀ ਲੋੜ ਨਹੀਂ। ਬਿਲਕੁਲ। ਇਹ ਆਪੋਜੀਸ਼ਨ ਵਾਲੇ ਰੌਲਾ ਪਾ ਕੇ ਕੱਲ ਪਰਸੋਂ ਗਏ ਨੇ ਵੀ ਰੇਹੜੀ ਵਾਲਿਆਂ ਤੋਂ ਪੁਲਿਸ ਪੈਸੇ ਇਕੱਠੇ ਕਰਦੀ ਹੈ, ਤਾਂ ਮੈਂ ਤਾਂ ਹੀ ਜਾਣਨ ਆਇਆ ਵੀ ਕਦੇ ਇਹ ਨਾ ਹੋਵੇ ਤੁਸੀਂ ਡਰਦੇ ਮਾਰੇ।
ਨਹੀਂ ਨਹੀਂ ਬਾਬੂ ਜੀ, ਕੋਈ ਨਹੀਂ।
ਮਸਾਂ ਤਾਂ ਤੁਸੀਂ ਮਿਹਨਤ ਕਰਕੇ ਕਮਾਉਂਦੇ ਹੋ ਤੇ ਉਹ ਜੇ ਐ ਪੈਸਾ ਤੁਸੀਂ ਵੰਡੋਗੇ।
ਕੋਈ ਨਜਾਇਜ਼ ਪਰਚੀ ਕੋਈ ਕੱਟ ਰਹੀ ਹੋਏ?
ਨਹੀਂ ਨਹੀਂ ਨਹੀਂ, ਕੋਈ ਗਲਤ ਕੰਮ ਨਹੀਂ ਦਿੰਦਾ ਜੀ ਬਾਜ਼ਾਰ 'ਚ।
ਖੁਸ਼ ਹੋ ਸਰਕਾਰ ਤੋਂ?
ਹਾਂਜੀ, ਬਿਲਕੁਲ ਖੁਸ਼ ਹਾਂ ਜੀ। ਆਮ ਆਦਮੀ ਪਾਰਟੀ ਦੇ ਬੰਦੇ ਆ, ਅਸੀਂ ਆਪ ਨਾਲ ਖੜ ਕੇ ਪਰਚੀਆਂ ਬਣਵਾਏ, ਨਾਲ ਸਾਰਾ ਕੁਝ ਕਰਵਾਇਆ ਸਾਡਾ।
ਹਾਂਜੀ ਸਰ ਜੀ।
ਰਜੇਸ਼ ਕੁਮਾਰ। ਸਾਡੇ ਕੋਲ ਕੋਈ ਮੁਲਾਜ਼ਮ ਪੈਸਾ ਨਹੀਂ ਦਿੰਦਾ, ਜਾਣ ਕੇ ਲੋਕ ਰਫਾ ਕਰ ਰਹੇ ਨੇ ਸਾਰੇ। ਸਾਡੇ ਕੋਈ ਮੁਲਾਜ਼ਮ ਪੈਸਾ, ਜੋ ਮੈਂ ਬਾਊ ਜੀ ਦਾ ਆਸ਼ੀਰਵਾਦ ਹੈ ਸਾਡੇ।
ਜਿਹੜੀ ਮਰਜ਼ੀ ਹੋਵੇ, ਬੰਦੇ ਦੁਖੀ ਹੁੰਦੇ ਆ ਸਰਕਾਰ ਤੋਂ। ਸਾਡੀ ਸਰਕਾਰ ਹੋਰ ਦੀ ਹੋਵੇ, ਜਿਹਦੀ ਮਰਜ਼ੀ ਹੋਵੇ, ਹਰ ਕੋਈ ਬੋਲਦਾ ਰਹਿੰਦਾ ਹੈ।
ਤੁਸੀਂ ਕੀ ਕਹਿਣਾ ਚਾਹੋਗੇ ਮਾਰਕੀਟ ਬਾਰੇ?
ਹਾਂ, ਬਿਲਕੁਲ ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਕਿਸੇ ਕਿਸਮ ਦੀ ਦਿੱਕਤ ਨਹੀਂ।
नहीं, कोई दिक्कत नहीं है भैया।
ਕੋਈ ਧੱਕਾ ਹੋ ਰਿਹਾ ਹੋਵੇ?
नहीं, कोई दिक्कत नहीं है।
ਕੋਈ ਨਜਾਇਜ਼ ਪਰਚੀ ਕੱਟ ਰਹੀ ਹੋਵੇ ਕੋਈ?
नहीं, ਕੋਈ ਨਜਾਇਜ਼ ਪਰਚੀ ਨਹੀਂ ਹੈ। ਸ਼ੰਟੀ ਭਈਆ ਸਾਡੇ ਨਾਲ हैं भैया, ऐसे कोई ਚੱਕਰ ਨਹੀਂ ਹੈ ਭਈਆ, ਸਾਡੇ ਬਾਈ ਨਾਲ ਹੈ।
ਸਾਰਿਆਂ ਦੇ ਨਾਲ, ਬਿਲਕੁਲ।
ਬਿਲਕੁਲ, thank you.
ਇਹ ਤੁਹਾਡੀ
ਹਾਂਜੀ ਸਰ, ਕਿਹੋ ਜਿਹਾ ਮਾਹੌਲ ਹੈ ਮਾਰਕੀਟ ਦਾ?
ਬਹੁਤ ਵਧੀਆ ਮਾਹੌਲ ਹੈ ਜੀ।
ਕੀ ਕਹਿਣਾ ਚਾਹੋਗੇ ਮਾਰਕੀਟ ਦਾ?
ਵਪਾਰੀ ਬੜੇ ਖੁਸ਼ ਹੈ ਜੀ।
ਹੋਰ ਕੋਈ ਵਪਾਰੀ ਬਾਰੇ ਕੋਈ ਦਿੱਕਤ ਆ ਰਹੀ ਹੋ ਕੋਈ?
ਕਿਸੇ ਅਫਸਰ ਵੱਲੋਂ ਕੋਈ ਦਿੱਕਤ ਨਹੀਂ ਆ ਰਹੀ। ਨਾ ਨਾ, ਕੋਈ ਵਪਾਰੀ, ਕੋਈ ਅਫਸਰ ਤੰਗ ਕਰਦਾ।
ਸਾਡੇ ਨਾਲ ਫੋਨ ਫਰੀ। ਡਰਿਓ ਨਾ ਕਿਸੇ।
ਤਰੁਣ ਜੀ।
ਅੱਜ ਅਸੀਂ ਕਿਹਾ ਮਿਲੀਏ ਸਾਰਿਆਂ ਨੂੰ ਚੱਲ ਕੇ।
ਮੁਖੀ ਸਾਹਿਬ, ਠੀਕ ਠਾਕ ਹੋ? ਕਿਸੇ ਕਿਸਮ ਦੀ ਕੋਈ ਦਿੱਕਤ ਹੈ,
ਦੱਸੋ।
ਸਾਰੇ ਬੰਦੇ ਆਪਣੇ ਜੀ, ਕੋਈ ਅੱਲਾ ਕੋਈ ਸਮੱਸਿਆ ਹੈ, ਦੱਸੋ। ਤੁਹਾਡੇ ਘਰ ਸਰਕਾਰ ਆਈ ਖੜੀ ਹੈ। ਇੱਕ ਬੋਲ ਤੇ ਕੰਮ ਥੀਂਦਾ ਨਹੀਂ ਥੀਂਦਾ, ਇੱਕ ਬੋਲ ਤੇ।
ਹਾਂਜੀ ਸਰ।
ਹਾਂਜੀ, ਹਾਂ।
ਤੁਹਾਡੇ ਕੋਲ ਮੁਬਾਰਕਾਂ ਦੇਣ ਪਹੁੰਚਿਆ ਤੇ ਆਪਣੀ ਸਮੱਸਿਆਵਾਂ ਕੋਈ ਮਾਰਕੀਟ ਦੀ ਹੈਗੀ?
ਹਾਂਜੀ। ਸਮੱਸਿਆ ਤਾਂ ਜੋ ਕਹਿੰਦੇ ਆ ਕਰ ਦਿੰਦੇ ਨੇ। ਹੁਣ ਸੜਕ ਬਣਵਾਉਣੀ ਹੈ ਇਹਨਾਂ ਨੂੰ, ਇਹਨਾਂ ਦੇ ਚਰਨ ਪੈ ਗਏ, ਹੁਣ ਸੜਕ ਵੀ ਬਣ ਜਾਂਦੀ ਹੈ ਸਾਡੀ, ਸਾਨੂੰ ਇੰਨੀ ਉਮੀਦ ਹੈ।
ਨਹੀਂ ਨਹੀਂ, ਸਭ ਦੀਆਂ ਉਮੀਦਾਂ ਪੂਰੀਆਂ ਹੋਣਗੀਆਂ।
ਹਾਂਜੀ।
ਹੋਰ ਕੋਈ ਵਪਾਰੀ ਭਾਈ ਜਾਂ ਕੋਈ ਦਿੱਕਤ ਆ?
ਨਹੀਂ ਨਹੀਂ, ਬਿਲਕੁਲ ਠੀਕ ਹੈ ਜੀ, ਵਪਾਰੀ ਭਾਈ ਐਸਾ ਸਭ ਕੁਝ ਠੀਕ ਹੈ ਜੀ। ਸਾਰੇ ਆਪਣੇ ਵਪਾਰੀ ਭਾਈ ਖੜੇ ਨੇ ਟੋਟਲੀ। ਨਹੀਂ ਨਹੀਂ, ਸਿੱਧੇ ਇਹਨਾਂ ਦੇ ਘਰ ਪਹੁੰਚ ਜਾਂਦੇ ਆ ਜੀ ਕੋਈ ਕੰਮ ਹੋਏ ਤਾਂ। ਹਾਂਜੀ।
ਕਿਆ ਮਾਹੌਲ ਹੈ ਮਾਰਕੀਟ ਦਾ?
ਬਹੁਤ ਵਧੀਆ ਮਾਹੌਲ ਹੈ ਜੀ। ਹਾਂਜੀ, ਜੋ ਕੰਮ ਕਰ ਰਹੇ ਨੇ ਬਹੁਤ ਵਧੀਆ ਕਰ ਰਹੇ ਨੇ। ਹਾਂਜੀ।
ਕਿਸੇ ਬੋਲਪੁਰੀ ਆਪਣੇ ਭਾਈਚਾਰੇ ਦੀ ਕੋਈ ਸਮੱਸਿਆ ਤਾਂ ਨਹੀਂ ਹੈ?
ਕੋਈ ਸਮੱਸਿਆ ਹੋਵੇ ਤਾਂ ਸਿੱਧੇ ਇਹਨਾਂ ਕੋਲ ਜਾਵਾਂਗੇ।
ਥੋੜਾ ਜਿਹਾ ਚੋਰੀਆਂ ਚੂਰੀਆਂ ਜਿਹੜੇ ਹੋ ਗਏ, ਇਹਨਾਂ ਤੇ ਬਹੁਤ ਨੱਥ ਪਾਣਾ ਬਹੁਤ।
ਹਾਂਜੀ, ਪੁਲਿਸ ਨੂੰ ਥੋੜਾ ਕਹਿਣ।
ਬਾਕੀ ਸਾਨੂੰ ਕੋਈ ਦਿੱਕਤ ਨਹੀਂ ਹੈ, ਚੋਰੀਆਂ ਨਾਲ ਜਿਹੜੇ ਹੈ ਬਹੁਤ।
ਪੁੱਛੋ। ਜਿਹੜੀ ਚੋਰੀਆਂ ਦੀ ਸਮੱਸਿਆ ਹੈ, ਮੈਡਮ ਨੇ ਤਕਰੀਬਨ ਜਦੋਂ ਸਰਦੀ ਸ਼ੁਰੂ ਹੋਈ ਹੈ, ਪੁਲਿਸ ਡਿਪਾਰਟਮੈਂਟ ਨੂੰ ਬੁਲਾ ਕੇ ਇਹ ਕਿਹਾ ਸੀਗਾ, ਤਾਂ ਉਹ ਆਪਦੀ ਜੀ ਜਾਨ ਨਾਲ ਲੱਗੇ ਹੋਏ ਆ। ਪਿਛਲੇ ਇੱਕ ਹਫ਼ਤੇ 'ਚ ਬਹੁਤ ਜ਼ਿਆਦਾ ਨਸ਼ੇੜੀ ਜਿਹੜੇ ਅਫੀਮ ਦੇ ਤਸਕਰ ਵੀ ਫੜੇ, ਚੋਰ ਵੀ ਫੜੇ ਹੈ, ਬਾਈਕ ਵੀ ਫੜੇ ਹੈ। ਪਰਸੋਂ ਚੌਥੇ ਇੱਕ ਜਿਹੜਾ ਦਿਨੇ ਸਨੈਚਿੰਗ ਕਰਦਾ ਸੀ, ਉਹ ਵੀ ਫੜੇ ਹੈ। ਪੁਲਿਸ ਸਾਡੀ ਬੜੀ ਦਰੁਸਤ ਹੈ ਤੇ ਬੜੀ ਮਿਹਨਤ ਕਰ ਰਹੀ ਹੈ। ਫਿਰ ਵੀ ਜੇ ਕੋਈ ਘਟਨਾ ਹੁੰਦੀ ਹੈ, ਆਪਾਂ ਨੂੰ ਇਮੀਡੀਏਟ ਪੁਲਿਸ ਨੂੰ ਇਨਫੋਰਮ ਕਰਨਾ ਚਾਹੀਦਾ ਹੈ। ਜੇ ਕਿਤੇ ਥਾਂ ਕੋਈ ਕਮੀ ਹੈ ਪੁਲਿਸ ਕੰਨੀਓ, ਉਹ ਆਪਾਂ ਉਹਨਾਂ ਨੂੰ ਹੋਰ ਜ਼ਿਆਦਾ ਕਵਾਂਗੇ ਵੀ ਵੱਧ ਤੋਂ ਵੱਧ ਆਪਦੀ ਤਪਸ਼ ਬਣਾ ਕੇ ਰੱਖਣ, ਜ਼ਿਆਦਾ ਫੀਲਡ 'ਚ ਘੁੰਮਣ, ਲੋਕ ਆਉਂਦੇ, ਲੋਕਾਂ ਨੂੰ ਇਮੀਡੀਏਟ ਰਿਲੀਫ ਦੇਣ।
ਪ੍ਰਧਾਨ ਜੀ, ਜਿਹੜੇ ਕੁਝ ਰਾਜਨੀਤੀ ਲੋਕਾਂ ਵੱਲੋਂ ਅਫਵਾਹਾਂ ਫੈਲਾਈ ਜਾ ਰਹੀ ਹੈ ਵੀ ਮਾਹੌਲ ਬੜਾ ਖਰਾਬ ਹੈ ਜਾਂ ਵੀ ਪਰੇਸ਼ਾਨ ਹੈ ਭਾਈਚਾਰਾ।
ਨਹੀਂ, ਦੇਖੋ, ਸਾਰਾ ਭਾਈਚਾਰਾ ਆਪਣੇ ਇੱਕੋ ਹੀ ਹੈ, ਸਾਰਾ ਰਾਜਪੁਰਾ ਇੱਕੋ ਹੀ ਹੈ, ਕੋਈ ਪਰੇਸ਼ਾਨ ਨਹੀਂ। ਤਾਂ ਕੁਝ ਮੈਨੂੰ ਲੱਗਦਾ ਪੋਲੀਟੀਕਲ ਲੋਕਾਂ ਨੂੰ ਜਿਹੜੇ ਹਰ ਥਾਂ ਤੇ ਮਾਤ ਖਾ ਚੁੱਕੇ ਹੈ, ਜਿਵੇਂ ਕਹਿੰਦੇ ਅਸੀਂ ਤਾਂ ਮਸਤ ਹਾਥੀ ਦੀ ਤਰ੍ਹਾਂ ਚੱਲ ਰਹੇ ਹਾਂ। ਕੁੱਤੇ ਗਲੀ ਦੇ ਭੌਂਕਦੇ ਹੁੰਦੇ, ਹਾਥੀ ਨੇ ਤਾਂ ਕੰਮ ਕਰਨਾ ਹੈ। ਕੁੱਤੇ ਵੀ ਉਹ ਜਿਹੜੇ ਗਲੀਆਂ ਬਦਲਦੇ ਰਹਿੰਦੇ ਨੇ। ਇਸ ਕਰਕੇ ਅਸੀਂ ਤਾਂ ਮਸਤ ਹਾਥੀ ਦੀ ਚਾਲ ਚੱਲ ਰਹੇ ਹਾਂ। ਮੈਂ ਅੱਜ ਸਾਰੇ ਰਾਜਪੁਰਾ ਨਿਵਾਸੀਆਂ ਨੂੰ ਕਹਿੰਦਾ, ਕਿਸੇ ਵੀ ਆਦਮੀ ਨੂੰ ਕਿਸੇ ਚੀਜ਼ ਦੀ ਕੋਈ ਦਿੱਕਤ ਹੈ, ਸਾਨੂੰ ਦੱਸੋ, ਹਰ ਟਾਈਮ ਹਾਜ਼ਰ ਹੈ। ਔਰ ਅੱਜ ਤੱਕ 2 ਸਾਲ ਹੋ ਚੱਲੇ, ਕੋਈ ਇਹ ਭਰਾ ਕਹਦੇ ਵੀ ਸਾਨੂੰ ਗਿਆ ਨੂੰ ਕੋਈ ਮਿਲਿਆ ਨਹੀਂ ਜਾਂ ਸਾਡੀ ਕੋਈ ਗੱਲ ਨਹੀਂ ਸੁਣੀ, ਸਾਡਾ ਹੱਥ ਨਹੀਂ ਫੜਿਆ, ਅਸੀਂ ਹਰ ਪਾਸੇ ਤਿਆਰ ਹਾਂ। ਜੇ ਕਿਸੇ ਨਾਲ ਕੋਈ ਧੱਕਾ ਹੋ ਰਿਹਾ ਹੈ ਤਾਂ ਸਾਨੂੰ ਦੱਸਿਆ ਜਾਵੇ। ਐਵੇਂ ਕੋਈ ਪੋਲੀਟੀਕਲ ਲੋਕ ਬਣਾ ਕੇ ਵੀ ਧੱਕਾ ਹੋ ਰਿਹਾ, ਧੱਕਾ ਹੋ ਰਿਹਾ, ਜਾਂ ਕਿਸੇ ਆਪਣੇ ਪਾਰਟਿਕੂਲਰ ਸਮਾਜ ਦੀ ਗੱਲ ਰੱਖ ਕੇ, ਕੋਈ ਉਹ ਸਮਾਜ ਦੇ ਠੇਕੇਦਾਰ ਤਾਂ ਹੈ ਨਹੀਂ ਵੀ ਜਿਸ ਚੀਜ਼ ਨੂੰ ਉਹ ਕਹਿ ਰਹੇ ਨੇ ਪਾਰਟਿਕੂਲਰ, ਉਹ ਆਪਣੇ ਸਮਾਜ ਨੂੰ ਇਹ ਗੱਲਾਂ ਕਰ ਰਹੇ ਵੀ ਅਸੀਂ ਠੇਕੇਦਾਰ ਹੈ। ਮੇਰੇ ਖਿਆਲ ਜਨਤਾ ਨੇ ਉਹਨਾਂ ਨੂੰ ਚਾਰ ਪੰਜ ਵਾਰੀ ਰਿਜੈਕਟ ਕਰਤਾ। ਨਾਲੇ ਉਹ ਤਾਂ ਆਪਦੇ ਵਾਸਤੇ ਤੁਰੇ ਫਿਰਦੇ ਆ, ਕਦੇ ਅਕਾਲੀ ਦਲ ਚ, ਕਦੇ ਇੰਡੀਪੈਂਡੈਂਟ, ਕਦੇ ਕਾਂਗਰਸ ਚ, ਕਦੇ ਕੈਪਟਨ ਚ, ਕਦੇ ਫੇਰ ਇੰਡੀਪੈਂਡੈਂਟ, ਕਦੇ ਫਿਰ ਬੀਜੇਪੀ ਚ। ਇਸ ਕਰਕੇ ਇਹਨਾਂ ਲੋਕਾਂ ਦੀ ਗੱਲ, ਜਿਹੜੇ ਲੋਕ ਹੈ ਨਾਨ ਪੋਲੀਟੀਕਲ, ਪੋਲੀਟੀਕਲ ਲੋਕ ਹੈ ਜਿਹੜੇ ਹਾਰੇ ਹੋਏ, ਮੇਰੇ ਖਿਆਲ ਜਨਤਾ ਇਹਨਾਂ ਦੀ ਜ਼ਿਆਦਾ ਗੱਲ ਨੂੰ ਤਵੱਜੋ ਨਹੀਂ ਦਿੰਦੀ।
ਜੇ ਕੋਈ ਜਨਤਾ ਨੂੰ ਤਕਲੀਫ ਹੈ, ਅਸੀਂ ਹਰ ਟਾਈਮ ਹਾਜ਼ਰ ਹੈ। ਅੱਜ ਅਸੀਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਸ਼ੁਭਕਾਮਨਾ ਦੇਣ ਆਏ ਹਾਂ ਤੇ ਅਸੀਂ ਇਹੀ ਚਾਹਾਂਗੇ ਵੀ ਲੋਕ ਜੋ ਕੋਈ ਤਕਲੀਫ ਹੈ, ਉਹਨਾਂ ਦੇ ਅੱਗੇ ਅਸੀਂ ਖੜਾਂਗੇ, ਜਿਹਦੇ ਖੁਸ਼ਹਾਲੀ ਹੈ ਸਾਡੀ ਜਨਤਾ ਅੱਗੇ ਆਵੇ।
ਪੁਲਿਸ ਨੂੰ ਥੋੜਾ ਸਟਿਕ ਕਰਨ ਦੀ ਬਹੁਤ ਜ਼ਰੂਰਤ ਹੈ ਜੀ। ਪੁਲਿਸ ਥੋੜਾ ਲਾਪਰਵਾਹੀ ਪੁਲਿਸ ਦੀ ਬਹੁਤ ਜ਼ਿਆਦਾ।
ਰੇੜੀ ਫੜੀ ਵਾਲੇ ਕੋਲ ਵੀ ਗਏ ਆ, ਉਹਨਾਂ ਨੇ ਦੱਸਿਆ ਵੀ ਕੋਈ ਸਮੱਸਿਆ ਨਹੀਂ ਹੈ, ਮਿਲੇ ਵੀ ਹੋ ਤੁਸੀਂ ਹੁਣੀ?
ਨਹੀਂ, ਅਸੀਂ ਹੋਰ ਵੀ ਰੇਹੜੀ ਵਾਲਿਆਂ ਨੂੰ ਮਿਲਦੇ ਹਾਂ। ਜਿਵੇਂ ਕੁਝ ਲੋਕਾਂ ਨੇ ਕਿਹਾ ਵੀ ਰੇਹੜੀ ਵਾਲਿਆਂ ਤੋਂ ਪੁਲਿਸ ਪੈਸੇ ਇਕੱਠੇ ਕਰਦੀ ਹੈ, ਅਸੀਂ ਉਹ ਬਕਾਇਦਾ ਤਫਤੀਸ਼ ਕਰਾਂਗੇ ਵੀ ਜੇ ਕੋਈ ਐਸੀ ਚੀਜ਼ ਹੋ ਰਹੀ ਹੈ, ਉਹਨੂੰ ਇਮੀਡੀਏਟ ਬੰਦ ਕਰਾਂਗੇ। ਹਾਂ, ਜੇ ਕੋਈ ਆਪਦੀ ਰਾਜਨੀਤੀ ਤੇ ਪਰੌਂਠੇ ਸੇਕਣ ਨੂੰ ਤੁਰਿਆ ਫਿਰਦਾ ਹੈ, ਉਹ ਭੁੱਲ ਜਾਣ। ਹੁਣ ਜਨਤਾ ਉਹ ਪਰੌਂਠੇ ਨਹੀਂ ਸੇਕਣ ਦੇਗੀ ਇਹਨਾਂ ਨੂੰ। ਆਪਦੇ ਘਰੇ ਬੈਠੋ, ਜਨਤਾ ਨੇ ਤੁਹਾਨੂੰ ਬਿਠਾਤਾ ਤੇ ਜਦੋਂ ਇਲੈਕਸ਼ਨ ਆਣਗੇ ਉਦੋਂ ਦੇਖਿਓ, ਉਦੋਂ ਵੀ ਤੁਹਾਨੂੰ ਕੌਣ ਕੀ ਹੁੰਦਾ ਹੈ। ਹਾਲੇ ਆਪਦੇ ਘਰੇ ਬੈਠੋ, ਜਨਤਾ ਨੂੰ ਤਰੱਕੀ ਕਰਨ ਦਿਓ, ਜਨਤਾ ਦੇ ਕੰਮ ਹੋਣ ਦਿਓ। ਇਹੀ ਸਾਡਾ ਸਭ ਨੂੰ ਸੁਨੇਹਾ ਹੈ ਵੀ ਕੋਈ ਕਿਸੇ ਨੂੰ ਦਿੱਕਤ ਹੈ, ਕੋਈ ਕਿਸੇ ਨੂੰ ਪਰੇਸ਼ਾਨੀ ਹੈ, ਕੋਈ ਕਿਸੇ ਦੇ ਲੁੱਟ ਖਸੋਟ ਕਰ ਰਿਹਾ, ਕੋਈ ਬੰਦਾ ਪੈਸੇ ਲੈ ਰਿਹਾ ਜ਼ਬਰਦਸਤੀ, ਸਾਨੂੰ ਦੱਸੋ, ਸਾਡੀ ਸਾਰੀਆਂ ਟੀਮਾਂ ਦੱਸੋ। ਅਸੀਂ ਇਹ ਨਹੀਂ ਕਹਿੰਦੇ ਵੀ ਚੁੱਪਚਾਪ ਅੰਦਰੋਂ ਕਿਸੇ ਨੂੰ ਦੇ ਜਾਓ, ਦੱਸੋ ਵੀ ਸਾਡੇ ਨਾਲ ਆਹ ਹੋ ਰਿਹਾ, ਇਹ ਜ਼ਰੂਰੀ ਹੈ। ਪੁਲਿਸ ਆਪਦਾ ਕੰਮ ਬਹੁਤ ਤੇਜ਼ੀ ਨਾਲ ਕਰ ਰਹੀ ਹੈ। ਘਟਨਾਵਾਂ ਇਹਨਾਂ ਦਿਨਾਂ 'ਚ ਸਾਰੇ ਪੰਜਾਬ 'ਚ ਜਾਂ ਕਿ ਸਾਰੀ ਆਲ ਸਟੇਟਸ 'ਚ ਇਹ ਇੱਕ ਸੀਜ਼ਨ ਜਿਹਾ ਆ ਜਾਂਦਾ ਹੈ, ਲੇਕਿਨ ਪੁਲਿਸ ਨੇ ਫਿਰ ਵੀ ਫੜਦੀ ਜਾ ਰਹੀ ਹੈ। ਕੋਈ ਘਟਨਾ ਹੋਵੇ, ਤੁਰੰਤ ਪੁਲਿਸ ਨੂੰ ਇਨਫੋਰਮ ਜ਼ਰੂਰ ਕਰੋ। ਇਹ ਨਾ ਹੋਵੇ ਵੀ ਆਪਾਂ ਆਪਦੇ ਕੋਲ ਹੀ ਰੱਖ ਲਈਏ, ਇਨਫੋਰਮ ਜ਼ਰੂਰ ਕਰੋ। ਠੀਕ ਹੈ ਜੀ।